Dr. Manmohan Singh ਨੇ ਮੈਨੂੰ ਨਹੀਂ ਲੱਗਦਾ ਕਿ ਸਿੱਖੀ ਲਈ ਜਾਂ ਪੰਜਾਬ ਪ੍ਰਤੀ ਕੋਈ ਕੰਮ ਕੀਤਾ ਹੋਏ। ਇੱਕ ਪ੍ਰਧਾਨ ਮੰਤਰੀ ਬਣ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਸਿੱਖਾਂ ਪ੍ਰਤੀ ਕੋਈ ਉਹਨਾਂ ਦੀ ਦੇਣ ਨਹੀਂ ਹੈਗੀ। ਕਸੂਰਵਾਰ ਤੇ ਰਾਜੀਵ ਗਾਂਧੀ ਸੀ, ਜਿਹਨੂੰ ਇਹ ਸਾਰੇ ਬਾਪ ਮੰਨਦੇ ਨੇ। Rajja Warring ਵਰਗੇ ਵੀ ਕਹਿ ਰਹੇ ਬੜਾ ਚੰਗਾ ਫੈਸਲਾ ਹੈਗਾ, ਪਰ Rajja Warring ਤਾਂ ਮੱਧ ਪ੍ਰਦੇਸ਼ ਦੀ ਇਲੈਕਸ਼ਨ 'ਚ ਜਾ ਕੇ ਸਾਡੇ ਦੋਸ਼ੀਆਂ ਨੂੰ ਕਹਿ ਰਿਹਾ ਕਿ ਇਹਦਾ ਕੰਮ ਨਹੀਂ, ਪਰ ਜਦ ਕਿ ਇਹਦੀ ਉਮਰ ਉਦੋਂ ਉਸ ਟਾਈਮ ਪੰਜ ਸੱਤ ਮਹੀਨੇ ਦੀ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਬੀਤੇ ਦਿਨ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਐਲਾਨ ਹੁੰਦਾ ਹੈ ਤੇ ਐਲਾਨ ਹੁੰਦਾ ਹੈ ਪੰਜਾਬ ਦੀ ਮਾਣਮੱਤੀ ਸ਼ਖਸੀਅਤ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਰਹੇ ਨੇ, ਉਹਨਾਂ ਦੇ ਵੱਲੋਂ ਅਰਥ ਵਿਵਸਥਾ ਦੇ ਵਿੱਚ ਕਾਫੀ ਸੁਧਾਰ ਹੋਇਆ ਕੀਤਾ ਗਿਆ ਸੀ। ਡਾਕਟਰ ਮਨਮੋਹਨ ਸਿੰਘ, ਉਹਨਾਂ ਦੀ ਤਸਵੀਰ ਹੈ ਜਿਹੜੀ ਉਹ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦੇ ਲਈ ਜਿਹੜਾ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੀਆਂ ਸਿੱਖ ਜਥੇਬੰਦੀਆਂ ਸੀ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ। ਸਾਡੇ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਸੁਖਵਿੰਦਰ ਸਿੰਘ ਭਾਟੀਆ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਟੀਆ ਸਾਹਿਬ, ਕਿਵੇਂ ਦੇਖਦੇ ਹੋ ਇੱਕ ਐਲਾਨ ਹੁੰਦਾ ਹੈ ਕਿ ਜਿਹੜੀ ਮਾਣਮੱਤੀ ਸ਼ਖਸੀਅਤ ਸੀਗੀ ਪੰਜਾਬ ਦੀ, ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਸਿੱਖ ਅਜਾਇਬ ਘਰ ਦੇ ਵਿੱਚ ਲੱਗਣ ਜਾ ਰਹੀ ਹੈ?
ਦੇਖੋ ਜੀ, ਪਹਿਲੇ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਅਜਾਇਬ ਘਰ ਦੇ ਅੰਦਰ ਉਹ ਸ਼ਖਸੀਅਤਾਂ ਦੀਆਂ ਫੋਟੋਆਂ ਲਾਈਆਂ ਜਿਨ੍ਹਾਂ ਪੰਥ ਪ੍ਰਤੀ, ਪੰਜਾਬ ਪ੍ਰਤੀ ਜਾਂ ਸਿੱਖੀ ਦੇ ਲਈ ਕੋਈ ਕੰਮ ਕੀਤੇ ਹੋਣ।
ਜੀ ਜੀ।
ਡਾਕਟਰ ਮਨਮੋਹਨ ਸਿੰਘ ਨੇ ਮੈਨੂੰ ਨਹੀਂ ਲੱਗਦਾ ਕਿ ਸਿੱਖੀ ਲਈ ਜਾਂ ਪੰਜਾਬ ਪ੍ਰਤੀ ਕੋਈ ਕੰਮ ਕੀਤਾ ਹੋਏ।
ਜੀ।
ਇੱਕ ਪ੍ਰਧਾਨ ਮੰਤਰੀ ਬਣ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ,
ਹੂੰ ਹੂੰ
ਜਾਂ ਇੱਕ ਰਾਸ਼ਟਰਪਤੀ ਬਣ ਜਾਣਾ। ਕੱਲ੍ਹ ਨੂੰ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀ, ਉਹ ਵੀ ਕਹਿਣਗੇ, ਬੇਅੰਤ ਸਿੰਘ ਕਹਿਣਗੇ ਵੀ ਅਸੀਂ ਪੰਜਾਬ ਸ਼ਾਂਤੀ ਕਰਾਈ ਹੈਗੀ ਹੈ, ਸਾਡੀ ਵੀ ਫੋਟੋ ਲਗਾਈ ਜਾਏ।
ਹੂੰ ਹੂੰ ਹੂੰ
ਨਹੀਂ, ਸਿੱਖ ਅਜਾਇਬ ਘਰ ਦੇ ਵਿੱਚ ਉਹੀ ਬੰਦਿਆਂ ਦੀਆਂ ਫੋਟੋਆਂ ਲੱਗਦੀਆਂ ਜਿਨ੍ਹਾਂ ਨੇ ਪੰਥ ਦੇ ਵਿੱਚ ਪੰਜਾਬ ਦੇ ਪ੍ਰਤੀ ਕੋਈ ਕੰਮ ਕੀਤਾ ਹੋਏ।
ਜੀ।
ਕੀ ਡਾਕਟਰ ਮਨਮੋਹਨ ਸਿੰਘ ਨੇ ਆਪਣੇ ਜਦੋਂ ਜੂਨ ਉੱਨੀ ਸੌ ਚੁਰਾਸੀ ਦਾ ਹੋਇਆ, ਕਿ ਉਹਨਾਂ ਨੇ ਸਿੱਖਾਂ ਉਹਨਾਂ ਦੇ ਹਿਰਦੇ ਉਦੋਂ ਵਲੂੰਧਰੇ ਨਹੀਂ ਸੀਗੇ, ਉਦੋਂ ਉਹਨਾਂ ਨੇ ਅਸਤੀਫਾ ਦਿੱਤਾ ਕਾਂਗਰਸ ਪਾਰਟੀ ਤੋਂ?
ਹੂੰ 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 ਹੂੰ
ਜਾਂ ਨਵੰਬਰ ਉੱਨੀ ਸੌ ਚੁਰਾਸੀ ਜਦੋਂ ਛੋਟੇ ਛੋਟੇ ਬੱਚਿਆਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਅੱਗਾਂ ਲਗਾਈਆਂ ਗਈਆਂ, ਕੀ ਉਦੋਂ ਅਸਤੀਫਾ ਦਿੱਤਾ?
ਹੂੰ ਹੂੰ
ਜਾਂ ਦਸ ਸਾਲ ਦਾ ਕਾਰਜਕਾਲ ਪ੍ਰਧਾਨ ਮੰਤਰੀ ਦੇ ਤੌਰ 'ਤੇ ਉਹਨਾਂ ਨੇ ਬਤੀਤ ਕੀਤਾ ਹੈਗਾ, ਉਸ ਟਾਈਮ ਉਹਨਾਂ ਨੇ ਕੋਈ ਕਾਰਵਾਈ ਕੀਤੀ ਹੋਏ, ਉਹਨਾਂ ਨੇ ਕੋਈ ਪੰਜਾਬ ਦੇ ਲਈ ਕੋਈ ਕੰਮ ਕੀਤਾ ਹੋਏ, ਕਿਸੇ ਦੋਸ਼ੀਆਂ ਨੂੰ ਪਾਰਟੀ 'ਚੋਂ ਕੱਢਿਆ ਹੋਏ, ਜਾਂ ਕੋਈ ਦੋਸ਼ੀਆਂ ਦੇ ਵਾਸਤੇ ਕੋਈ ਸਜ਼ਾਵਾਂ ਜਾਂ ਕੋਈ ਨਵੇਂ ਤਰੀਕੇ ਨਾਲ ਕੋਈ ਉਹਨਾਂ ਨੇ ਕਿਸੇ ਤਰੀਕੇ ਨਾਲ ਕੋਈ ਹੈਲਪ ਕੀਤੀ ਹੋਏ?
ਹੂੰ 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 ਹੂੰ
ਅਸੀਂ ਤੇ ਉਹਨਾਂ ਨੂੰ ਪੰਜ ਵਾਰੀ, ਮੈਂ ਆਪਣੀ ਸੁਸਾਇਟੀ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਦੇ ਲੈਟਰ ਹੈਡ 'ਤੇ ਲਿਖ ਕੇ ਦਿੱਤਾ ਵੀ ਤੁਸੀਂ ਸਾਨੂੰ ਪੰਜ ਮਿੰਟ ਦਾ ਟਾਈਮ ਦਿਓ, ਸੰਗਤ ਦਰਸ਼ਨ ਦੌਰਾਨ ਹੀ ਤੁਸੀਂ ਲੋਕਾਂ ਨਾਲ ਸੰਗਤ ਦਰਸ਼ਨ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਜੰਮੂ ਕਸ਼ਮੀਰ ਦੇ ਲੋਕ ਜਿਹੜੇ ਹਥਿਆਰ ਛੱਡ ਕੇ ਲੜਾਈ ਅੱਤਵਾਦ ਦੇ ਰਸਤੇ ਤੋਂ ਛੱਡ ਕੇ ਗੱਲ ਕਰਨਾ ਚਾਹੁੰਦੇ ਨੇ, ਪਰ ਅਸੀਂ ਤਾਂ ਕੋਈ ਹਥਿਆਰ ਨਹੀਂ ਸੀ ਚੱਕੇ।
ਹੂੰ ਹੂੰ ਹੂੰ
ਅਸੀਂ ਉਹ ਗੱਲ ਕਰਨ ਵਾਸਤੇ ਤੁਹਾਡੇ ਕੋਲ ਪੰਜ ਮਿੰਟ ਦਾ ਸਮਾਂ ਮੰਗਿਆ, ਡਾਕਟਰ ਮਨਮੋਹਨ ਸਿੰਘ ਨੇ ਹੋਰਾਂ ਨੇ ਨਹੀਂ ਦਿੱਤਾ ਹੈਗਾ। ਜਾਂ ਪੰਜਾਬ ਦੇ ਵਿੱਚ ਜਦੋਂ ਚੰਡੀਗੜ੍ਹ ਦਾ ਮਸਲਾ ਜਾਂ ਹੋਰ ਜਦੋਂ ਇੱਕ ਮੋਰਚੇ ਦੇ ਦੌਰਾਨ ਪੰਜਾਬ ਦੀਆਂ ਹੱਕੀ ਮੰਗਾਂ ਦੇ ਲਈ ਮੋਰਚਾ ਲੱਗਿਆ ਸੀ, ਉਹਦੇ ਬਾਬਤ ਕੋਈ ਉਹਨਾਂ ਨੇ ਸਰਬਦਲੀ ਪਾਰਟੀ ਬੁਲਾ ਕੇ ਕੋਈ ਉਹਦੇ ਕੋਈ ਫੈਸਲਾ ਕਰਾਇਆ ਹੋਏ ਜਾਂ ਸਿੱਖੀ ਦੇ ਸਿਧਾਂਤਕ ਤੌਰ ਤੇ ਕੋਈ ਫੈਸਲੇ ਕੀਤੇ ਹੋਣ। ਐਸ ਜੀ ਪੀ ਸੀ ਇੱਕ ਚੀਜ਼ ਹੀ ਦੇ ਦੇ ਕਿ ਐਸ ਜੀ ਪੀ ਸੀ ਨੂੰ ਕਿਤੇ ਉਹਨਾਂ ਨੇ ਦਿੱਲੀ ਬੁਲਾ ਕੇ ਐਸ ਜੀ ਪੀ ਸੀ ਨੂੰ ਕੋਈ ਮੀਟਿੰਗ ਕੀਤੀ ਹੋਏ, ਪੰਥ ਦੇ ਵਿੱਚ ਆ ਰਹੀਆਂ ਅੜਚਨਾਂ, ਰੋਜ਼ ਗੁਰੂ ਘਰ 'ਚ ਹੋਰ ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵਾਸਤੇ ਕੋਈ ਫੈਸਲਾ ਕਰਵਾਇਆ ਹੋਏ, ਫਿਰ ਤਾਂ ਅਸੀਂ ਮੰਨੀਏ ਕਿ ਉਹਨਾਂ ਨੇ ਪੰਥ ਲਈ ਇਹਦੇ ਵਾਸਤੇ ਇੱਕ ਬੜਾ ਵੱਡਾ ਇੱਕ ਰੋਲ ਅਦਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੁੰਦੀ ਸੀ ਜਾਂ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਉਹਦੇ ਵਾਸਤੇ ਕੋਈ ਉਹਨਾਂ ਨੇ ਕੋਈ ਠੋਸ ਉਪਰਾਲਾ ਕੀਤਾ, ਕੋਈ ਉਹਨਾਂ ਨੇ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਪੰਥ ਪ੍ਰਤੀ ਕੋਈ ਕੰਮ ਨਾ ਕੀਤਾ ਹੋਏ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਇਸ ਕਹਿ ਲਓ ਕਿ ਸਿੱਖ ਅਜਾਇਬ ਘਰ ਦੇ ਵਿੱਚ ਜਿਸ ਜਗ੍ਹਾ ਦੇ ਉੱਤੇ ਜਿੰਨਾ ਬੀਬੀਆਂ ਨੇ ਚੱਕੀ ਪੀਹ ਕੇ ਆਪਣੇ ਬੱਚਿਆਂ ਦਾ ਗੁਜ਼ਾਰਾ ਕੀਤਾ ਹੋਏ, ਜੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਸੂਰਮਿਆਂ ਨੇ ਜਾਂ ਬਾਬਾ ਦੀਪ ਸਿੰਘ ਵਰਗੇ ਸੂਰਮਿਆਂ ਦੇ ਜਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਰਗੇ ਸੂਰਮਿਆਂ ਦੇ, ਉਹਨਾਂ ਦੀਆਂ ਸ਼ਖਸੀਅਤਾਂ ਦੀਆਂ ਫੋਟੋਆਂ ਲੱਗਦੀਆਂ ਨੇ ਜਿਨ੍ਹਾਂ ਨੇ ਪੰਜਾਬ ਪ੍ਰਤੀ ਸਿੱਖਾਂ ਪ੍ਰਤੀ ਕੋਈ ਕੰਮ ਕੀਤੇ ਹੋਣ। ਇਹ ਜਿਹੜੇ ਹੈਗੇ ਸਿੱਖਾਂ ਪ੍ਰਤੀ ਕੋਈ ਉਹਨਾਂ ਦੀ ਦੇਣ ਨਹੀਂ ਹੈਗੀ, ਸਿੱਖੀ ਦੀ ਕੋਈ ਉਹਨਾਂ ਨੇ ਉਹਨਾਂ ਨੇ ਗੱਲ ਨਹੀਂ ਕੀਤੀ ਹੈਗੀ ਆਪਣੇ ਰਾਜਕਾਲ ਦੇ ਦੌਰਾਨ ਵੀ, ਨਾ ਹੀ ਉਹਨਾਂ ਨੇ ਆਪਣੀ ਅਸਤੀਫਾ ਦੇਣਾ ਵੀ ਤਾਂ ਬੜੀ ਦੂਰ ਦੀ ਗੱਲ ਸੀ, ਉਹਨਾਂ ਨੇ ਕਾਂਗਰਸ ਪਾਰਟੀ ਤੋਂ ਮਾਫੀ ਮੰਗਵਾਈ ਹੋਏ ਵੀ ਕਾਂਗਰਸ ਪਾਰਟੀ ਮਾਫੀ ਮੰਗੇ ਕਿ ਜਿਹੜਾ ਦਰਬਾਰ ਸਾਹਿਬ ਤੇ ਜਾਂ ਨਵੰਬਰ ਉੱਨੀ ਸੌ ਚੁਰਾਸੀ ਦਾ ਹੋਇਆ। ਇਹ
ਪਰ ਪਰ ਭਾਟੀਆ ਸਾਹਿਬ, ਇੱਥੇ ਮੇਰਾ ਸਵਾਲ ਹੈ, ਤੁਸੀਂ ਕਹਿ ਰਹੇ ਹੋ ਮਾਫੀ ਮੰਗੀ, ਪਰ ਡਾਕਟਰ ਮਨਮੋਹਨ ਸਿੰਘ ਨੇ ਖੁਦ ਖੜੇ ਹੋ ਕੇ ਜਿਹੜਾ ਉੱਨੀ ਸੌ ਚੁਰਾਸੀ ਦੀ ਮਾਫੀ ਮੰਗੀ ਸੀਗੀ, ਜਦੋਂ ਸੋਨੀਆ ਗਾਂਧੀ ਉਹਨਾਂ ਦੇ ਬਰਾਬਰ ਬੈਠੇ ਸੀ, ਉਹਨਾਂ ਖੁਦ ਖੜੇ ਹੋ ਕੇ ਮਾਫੀ ਮੰਗੀ ਸੀ।
ਉਹ ਮਾਫੀ ਉਦੋਂ ਮੰਗੀ ਹੈ, ਡਾਕਟਰ ਮਨਮੋਹਨ ਸਿੰਘ ਕਸੂਰਵਾਰ ਥੋੜ੍ਹੀ ਸੀ, ਕਸੂਰਵਾਰ ਦਾ ਉਹਨਾਂ ਦਾ ਲਾਣਾ ਸੀ ਜਿਨ੍ਹਾਂ ਦੇ ਝਾੜੂ ਬਰਦਾਰ ਬਣੇ ਫਿਰਦੇ ਸੀ ਉਹ। ਕਸੂਰਵਾਰ ਤੇ ਰਾਜੀਵ ਗਾਂਧੀ ਸੀ ਜਿਹਨੂੰ ਇਹ ਸਾਰੇ ਬਾਪ ਮੰਨਦੇ ਨੇ। ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਦਾ ਖਿਤਾਬ ਦੇਣ ਵਾਲਿਆਂ ਨੂੰ ਵੀ ਇਹ ਆਪਣਾ ਨਾਲ ਬਿਠਾ ਕੇ ਫੈਸਲੇ ਲੈਂਦੇ ਨੇ ਕਿ ਸਿੱਖਾਂ ਪ੍ਰਤੀ ਇਹਨਾਂ ਨੇ ਕੋਈ ਸਿੱਖੀ ਦੀ ਉਹ ਗੱਲ ਕੀਤੀ ਉਹਦੇ ਵਿੱਚ। ਉਦੋਂ ਚਾਹੁੰਦੇ ਸੀ ਡਾਕਟਰ ਮਨਮੋਹਨ ਸਿੰਘ ਸ਼ਰੀਫ ਬੰਦਾ ਸੀ, ਉਹਦੇ ਕੋਲੋਂ ਮਾਫੀ ਮੰਗਵਾ ਕੇ ਥੋੜ੍ਹੀ ਕਲੰਕ ਧੋਤੇ ਜਾਣੇ ਆ। ਇਹ ਸਾਡੇ ਏਰੀਏ ਦੇ, ਮੈਂ ਚਸ਼ਮਦੀਦ ਗਵਾਹ ਹੈਗਾ, ਮੇਰੇ ਸਾਹਮਣੇ ਦੋਜੀ ਦਾ ਉਹਦੇ ਸਕੂਟਰ 'ਚੋਂ ਪੈਟਰੋਲ ਕੱਢ ਕੇ ਉਹਦੀ ਪੱਗ ਬੰਨ੍ਹ ਕੇ ਉਹਨੂੰ ਅੱਗ ਲਗਾਈ ਗਈ ਹੈਗੀ ਆ। ਤੇ ਸਾਡੇ ਸਾਨੂੰ ਇਹ ਕਰਨਾ, Rajja Warring ਵਰਗੇ ਵੀ ਕਹਿ ਰਹੇ ਬੜਾ ਚੰਗਾ ਫੈਸਲਾ ਹੈਗਾ, ਪਰ Rajja Warring ਤਾਂ ਮੱਧ ਪ੍ਰਦੇਸ਼ ਦੀ ਇਲੈਕਸ਼ਨ 'ਚ ਜਾ ਕੇ ਸਾਡੇ ਦੋਸ਼ੀਆਂ ਨੂੰ ਕਹਿ ਰਿਹਾ ਕਿ ਇਹਦਾ ਕੰਮ ਨਹੀਂ, ਪਰ ਜਦ ਕਿ ਇਹਦੀ ਉਮਰ ਉਦੋਂ ਉਸ ਟਾਈਮ ਪੰਜ ਸੱਤ ਮਹੀਨੇ ਦੀ ਸੀ।
ਇਹ ਇਹ ਕਿਸ ਤਰੀਕੇ ਨਾਲ, ਕਿਹੜੇ ਮੂੰਹ ਦੇ ਨਾਲ ਇਹ ਗੱਲ ਕਹਿ ਰਹੇ ਨੇ ਕਿ ਇਹ ਕੱਲ੍ਹ ਨੂੰ ਬੇਅੰਤ ਸਿੰਘ, ਮੇਰੇ ਕੋਲ ਕੱਲ੍ਹ ਹੀ ਮੈਂ ਜਦੋਂ ਇਹ ਗੱਲ ਕਰੀ ਆ, ਧਾਮੀ ਹੋਰਾਂ ਨਾਲ ਗੱਲ ਹੋਈ ਆ, ਧਾਮੀ ਹੋਰਾਂ ਨੇ ਫੋਨ ਕਰਤਾ, ਪੰਜ ਸਵਾਲ ਕੀਤੇ ਉਹਨਾਂ ਨੂੰ, ਮੈਂ ਤੁਹਾਡੇ ਨਾਲ ਐਸ ਜੀ ਪੀ ਸੀ ਨਾਲ ਕੋਈ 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 ਰਾਬਤਾ ਹੋਇਆ ਹੋਏ, ਕੋਈ ਮੀਟਿੰਗ ਤੁਹਾਨੂੰ ਦਿੱਤੀ ਹੋਏ, ਫਿਰ ਤਾਂ ਤੁਸੀਂ ਗੱਲ ਕਰੋ। ਜੇ ਤੁਹਾਡੇ ਨਾਲ ਕੋਈ ਮੀਟਿੰਗਾਂ ਹੀ ਨਹੀਂ ਤੁਹਾਨੂੰ ਦਿੱਤੀਆਂ, ਤੁਹਾਡੇ ਨਾਲ ਮਿਲੇ ਨਹੀਂ। ਪੰਜਾਬ ਦੇ ਪੰਥਕ ਮਸਲੇ ਬੜੇ ਨੇ ਜਿਹੜੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਲਟਕਦੇ ਆ ਰਹੇ ਨੇ। ਜਦੋਂ ਕਿਸੇ ਮਸਲੇ ਦੇ ਉੱਤੇ ਡਾਕਟਰ ਮਨਮੋਹਨ ਸਿੰਘ ਨੇ ਕੋਈ ਗੱਲ ਨਹੀਂ ਕੀਤੀ, ਉਹਦੀ ਤਸਵੀਰ ਸਿੱਖ ਅਜਾਇਬ ਘਰ ਦੇ ਲਗਾਣੀ ਬਹੁਤ ਹੀ ਆਪਾਂ ਨਿੰਦਾ ਕਰਦੇ ਹਾਂ, ਪੁਰਜ਼ੋਰ ਅਪੀਲ ਕਰਦੇ ਹਾਂ ਔਰ ਇਹ ਚੇਤਾਵਨੀ ਵੀ ਨਾਲ ਦਿੰਦੇ ਹਾਂ। ਜਿਸ ਤਰੀਕੇ ਨਾਲ ਐਸ ਜੀ ਪੀ ਸੀ ਨੇ ਅਕਾਲੀ ਦਲ ਨੂੰ ਅਰਸ਼ਾਂ ਤੋਂ ਫਰਸ਼ਾਂ 'ਤੇ ਗੇਰਤਾ, ਤਿੰਨ ਸੌ ਅਠਾਈ ਸਰੂਪਾਂ ਦੀ ਜੇ ਕੋਈ ਗੱਲ ਹੁੰਦੀ ਹੈ ਉਹਦਾ ਕੋਈ ਮਸਲਾ ਹੱਲ ਕਰਨ ਦੀ ਬਜਾਏ, ਉਸ ਚੀਜ਼ ਨੂੰ ਹੱਲ ਕਰਨ ਦੀ ਬਜਾਏ ਇਹ ਪੁੱਠੇ ਰਸਤੇ ਚੱਲੇ ਨੇ। ਇਹ ਅਕਾਲੀ ਦਲ ਨੂੰ ਕਿਹੜੇ ਪਾਸੇ ਹੋਰ ਕਿਹੜੀ ਕਿਹੜੀ ਖਾਈ, ਇੱਕ ਖੂਹ ਪੱਟਤਾ ਹੋਇਆ, ਉਹ ਖੂਹ ਦੇ ਵਿੱਚ ਵੀ ਉਹ ਉਹਦੇ ਉਹਦੇ ਅੰਦਰ ਦਲਦਲ ਮਚਾ ਕੇ ਉਹਦੇ ਵਿੱਚ ਗਿਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਉਹ ਉਹ ਇਹਨੂੰ ਪੂਰਿਆ ਵੀ ਨਹੀਂ ਜਾਣਾ ਇਹਨਾਂ ਕੋਲੋਂ।
ਆ ਭਾਟੀਆ ਸਾਹਿਬ, ਜੇ ਗੱਲ ਕਰੀਏ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਨੁਮਾਇੰਦੇ ਹੋ, ਉਹਨਾਂ ਦੇ ਤੌਰ ਤੇ ਤੁਸੀਂ ਅੱਜ ਸਾਡੇ ਨਾਲ ਗੱਲਬਾਤ ਕਰ ਰਹੇ ਹੋ, ਪਰ ਤੁਹਾਡੀ ਪ੍ਰਧਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਦੋਂ ਜਿਹੜੇ ਸਰਕਾਰੀ ਸਨਮਾਨਾਂ ਦੇ ਨਾਲ ਜਿੱਥੇ ਸਰਕਾਰੀ ਜਗ੍ਹਾ ਏ, ਜਿੱਥੇ ਸਾਰੇ ਪ੍ਰਧਾਨ ਮੰਤਰੀਆਂ ਦਾ ਸੰਸਕਾਰ ਹੁੰਦਾ ਏ, ਉੱਥੇ ਡਾਕਟਰ ਮਨਮੋਹਨ ਸਿੰਘ ਨੂੰ ਜਗ੍ਹਾ ਨਹੀਂ ਮਿਲੀ ਸੀ, ਉਦੋਂ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਉਹਨਾਂ ਨੂੰ ਉੱਥੇ ਜਗ੍ਹਾ ਮਿਲਣੀ ਚਾਹੀਦੀ ਸੀ। ਇਹ ਸਿੱਖਾਂ ਕਰਕੇ, ਇੱਕ ਸਿੱਖ ਹੋਣ ਦੇ ਨਾਤੇ ਉਹਨਾਂ ਨੂੰ ਉੱਥੇ ਜਗ੍ਹਾ ਨਹੀਂ ਦਿੱਤੀ ਗਈ। ਉਹਨਾਂ ਨੇ ਉਦੋਂ ਉਹਨਾਂ ਦੇ ਹੱਕ 'ਚ ਬਿਆਨ ਦਿੱਤਾ ਸੀ।
ਨਹੀਂ, ਉਹ ਮੈਂ ਇਹ ਜਿਹੜਾ ਬਿਆਨ ਦੇ ਰਿਹਾ, ਮੈਂ ਇਹ ਬਿਆਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਟੇਟ ਉਹਦੇ ਪਲੇਟਫਾਰਮ 'ਤੇ ਤੋਂ ਨਹੀਂ ਦੇ ਰਿਹਾ। ਮੈਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਪੰਜਾਬ ਦਾ ਮੈਂ ਉਹਦਾ ਸੁਸਾਇਟੀ ਪ੍ਰਧਾਨ ਆ। ਮੈਂ ਉਹਦੇ ਵੱਲੋਂ ਆਪਣੀ ਸੁਸਾਇਟੀ 'ਚ ਮੀਟਿੰਗ ਕਰਕੇ ਇਹ ਬਿਆਨ ਦਿੱਤਾ ਹੈਗਾ। ਨਾਲ ਹੀ ਜਿਹੜਾ ਇਹ ਡਾਕਟਰ ਮਨਮੋਹਨ ਸਿੰਘ ਨੂੰ ਉੱਥੇ ਹਰ ਇੱਕ ਨੂੰ ਦਿੱਤੀ ਗਈ ਹੈ ਜਗ੍ਹਾ, ਉਹ ਉੱਥੇ ਦੇ ਜਗ੍ਹਾ ਦੇਣੀ ਉਹ ਇੱਕ ਦੇਸ਼ ਦਾ ਵਿਸ਼ਾ ਹੈਗਾ ਸੀ। ਉਹਦੇ ਉੱਤੇ ਕਿਉਂਕਿ ਮੈਂਬਰ ਪਾਰਲੀਮੈਂਟ ਰਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਮਾਨ ਸਾਹਿਬ ਨੇ ਬੋਲੀ ਹੈ ਤਾਂ ਉਹ ਉਹਨਾਂ ਨੇ ਉਸ ਤਰੀਕੇ ਨਾਲ ਬੋਲੀ ਹੈਗੀ ਹੈ। ਪਰ ਇਹ ਸਿੱਖਾਂ ਦੇ ਅੰਦਰ, ਸਿੱਖ ਅਜਾਇਬ ਘਰ ਦੇ ਅੰਦਰ ਇਸ ਤਰੀਕੇ ਨਾਲ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਲੱਗਣੀ ਉਹ ਬਿਲਕੁਲ ਗੈਰ ਕਾਨੂੰਨਨ, ਗੈਰ ਗਲਤ ਹੈਗੀ ਹੈ, ਵਾਜਬ ਨਹੀਂ ਹੈਗੀ ਉਹ।
ਜੇ ਐਸ ਜੀ ਪੀ ਸੀ ਦੇ ਵੱਲੋਂ ਕਿਸੇ ਢੰਗ ਦੇ ਨਾਲ ਉੱਥੇ ਫੋਟੋ ਲਾਈ ਜਾਂਦੀ ਹੈ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਜੇ ਡਾਕਟਰ ਮਨਮੋਹਨ ਸਿੰਘ ਦੇ ਨਾਲ ਦੀ ਫੋਟੋ ਉੱਥੇ ਲਗਾਈ ਗਈ ਤੇ ਇਸ ਤਰੀਕੇ ਨਾਲ ਉੱਥੇ ਹੋ ਸਕਦਾ ਕਿ ਅਸੀਂ ਆਪਾਂ ਉੱਥੇ ਆਪਣਾ ਆਪਾ ਆਪ ਆਪ ਵਾਰ ਦਈਏ ਅਤੇ ਉੱਥੇ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਦੇ ਬਰਾਬਰ ਇਹ ਫੋਟੋ ਵੀ ਲੱਗ ਜਾਣੀ ਪੈ ਜੇ ਉਹਨਾਂ ਨੂੰ ਕਿ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਦੇ ਕਰਕੇ ਅਸੀਂ ਉੱਥੇ ਆਪਾਂ ਆਪਣਾ ਜੀਵਨ ਨਿਛਾਵਰ ਕਰਤਾ ਹੈਗਾ ਅਤੇ ਉਹਦੇ ਬਰਾਬਰ ਸਾਡੀ ਫੋਟੋ ਲੱਗ ਜੇ ਅਤੇ ਕੌਮ ਕੱਲ੍ਹ ਨੂੰ ਕੱਲ੍ਹ ਬੱਚੇ ਉਹ ਦੱਸਣਗੇ ਕਿ ਇਹ ਪੁੱਛ ਕੁਐਸਚਨ ਬਣ ਜਾਏਗਾ ਐਸ ਜੀ ਪੀ ਸੀ ਵਾਸਤੇ ਕਿ ਇਹ ਕੀ ਕਾਰਨਾਮਾ ਹੋਇਆ, ਕਿਉਂ ਇਹਦੀ ਆਵਾਜ਼ ਬੁਲੰਦ ਕੀਤੀ ਗਈ। ਕਿਉਂਕਿ ਵੈਸੇ ਤਾਂ ਮਤਲਬ ਕਿ ਮੇਰੇ ਹਿਸਾਬ ਨਾਲ ਮੈਂ ਸਾਰੀਆਂ ਧਾਰਮਿਕ ਸ਼ਖਸੀਅਤਾਂ ਨੂੰ, ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਹੈਗਾ, ਕਿ ਇਹਦੀ ਮੁਖਾਲਫਤ ਕੀਤੀ ਜਾਏ, ਇਹਦੇ ਉੱਤੇ ਆਪਣੀ ਰਾਏ ਭੇਟ ਕੀਤੀ ਜਾਏ ਔਰ ਸ਼੍ਰੋਮਣੀ ਕਮੇਟੀ ਨੂੰ ਚੇਤਾਵਨੀ ਵੀ ਦੇਣਾ, ਇਹ ਫੈਸਲਾ ਤੁਰੰਤ ਵਾਪਸ ਕੀਤਾ ਜਾਏ। ਇਹ ਇਸ ਦੇ ਹੱਕ 'ਚ ਨਹੀਂ। ਤੁਸੀਂ ਸ਼੍ਰੋਮਣੀ ਕਮੇਟੀ ਦਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬਿਲਕੁਲ ਵਿਗਾੜ ਰਹੇ ਹੋ ਔਰ ਤੁਸੀਂ ਤੁਹਾਡੇ ਅਰਸ਼ਾਂ ਤੋਂ ਫਰਸ਼ਾਂ 'ਚ ਲੈ ਕੇ ਆਉਣ ਵਾਲੇ ਤੁਸੀਂ ਉਹ ਲੋਕ ਹੈਗੇ ਹੋ ਜਿਨ੍ਹਾਂ ਨੇ ਪੰਜਾਬ ਦਾ, ਪੰਜਾਬੀ ਦਾ ਨੁਕਸਾਨ ਕੀਤਾ ਹੈਗਾ।
ਜੀ, ਸੋ ਬਹੁਤ ਬਹੁਤ ਧੰਨਵਾਦ ਭਾਟੀਆ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਸਿੱਖ ਐਕਟਿਵਿਸਟ ਸੁਖਵਿੰਦਰ ਸਿੰਘ ਭਾਟੀਆ, ਜਿਨ੍ਹਾਂ ਨੇ ਉਹ ਸੰਤਾਪ ਹੰਢਾਇਆ ਜਿਸ ਦੀ ਮਾਫੀ ਡਾਕਟਰ ਮਨਮੋਹਨ ਸਿੰਘ ਨੇ ਸੰਸਦ ਦੇ ਵਿੱਚ ਖੜ੍ਹੇ ਹੋ ਕੇ ਮੰਗੀ ਸੀ। ਪਾਰਲੀਮੈਂਟ ਦੇ ਵਿੱਚ ਖੜ੍ਹੇ ਹੋ ਕੇ ਉਹਨਾਂ ਨੇ ਆਪਣੇ ਵਜੋਂ, ਆਪਣੀ ਕਾਂਗਰਸ ਪਾਰਟੀ ਦੇ ਵਜੋਂ ਮਾਫੀ ਮੰਗੀ ਸੀ ਕਿ ਸਾਡੀ ਪਾਰਟੀ ਤੋਂ ਉਹ ਉਹ ਜਿਹੜਾ ਸਮਾਂ ਉਦੋਂ ਉਹ ਘਟਨਾ ਵਾਪਰੀ ਸੀ, ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ। ਤਾਂ ਅੱਜ ਐਸਜੀਪੀਸੀ ਦੇ ਵੱਲੋਂ ਇਹ ਫੈਸਲਾ ਹੋਇਆ ਕਿ ਜਿਹੜਾ ਉਹਨਾਂ ਦੀ ਤਸਵੀਰ ਹੈ ਡਾਕਟਰ ਮਨਮੋਹਨ ਸਿੰਘ, ਕਿਉਂਕਿ ਇੱਕ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠੇ ਨੇ, ਲੰਬਾ ਸ਼ਾਸਨ ਉਹਨਾਂ ਦੇ ਵੱਲੋਂ ਜਿਹੜਾ ਭਾਰਤ ਦਾ ਚਲਾਇਆ ਗਿਆ, ਤਾਂ ਉਹਨਾਂ ਦੀ ਸਿੱਖ ਹੋਣ ਨਾਤੇ ਜਿਹੜੀ ਆ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਲੱਗਣੀ ਚਾਹੀਦੀ ਆ। ਪਰ ਜਥੇਬੰਦੀਆਂ ਦੇ ਵੱਲੋਂ, ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਵੇ, ਚਾਹੇ ਫਿਰ ਦਲ ਖਾਲਸਾ ਹੋਵੇ, ਸਾਰਿਆਂ ਦੇ ਵੱਲੋਂ ਇਸ ਫੈਸਲੇ ਦਾ ਜਿਹੜਾ ਪੁਰਜੋਰ ਵਿਰੋਧ ਕੀਤਾ ਜਾ ਰਿਹਾ, ਪੁਰਜੋਰ ਨਿੰਦਾ ਕੀਤੀ ਜਾ ਰਹੀ ਹੈ।